ਰੋਹ ਦਾ ਲੰਗਰ ਲਾਤਾ, ਟਰਾਲੀ ਭਰ ਕੇ ਲਿਆਏ ਸੀ ਗੰਨੇ ਦੀ ਬਾਈ ਹੁਣੀ ਔਰ ਅੱਜ ਪੂਰੀ ਟਰਾਲੀ ਖਪਾ ਦਿੱਤੀ ਹੈ ਇੱਥੇ ਇਹਨਾਂ ਨੇ। ਮੇਲੇ ਹੋਣ ਜਾਂ ਕੋਈ ਧਾਰਮਿਕ ਸਥਾਨਾਂ ਤੇ ਇਕੱਠ ਹੋਵੇ, ਉੱਥੇ ਪੰਜਾਬ ਦੇ ਲੋਕ ਦੂਰੋਂ ਦੂਰੋਂ ਪਹੁੰਚ ਕੇ ਲੰਗਰ ਲਾ ਦਿੰਦੇ ਆ ਔਰ ਉਸੇ ਤਰੀਕੇ ਦੇ ਨਾਲ ਹੁਣ ਪੰਜਾਬ ਹਰਿਆਣੇ ਦੇ border ਤੇ, ਸ਼ੰਭੂ border ਦੇ ਉੱਪਰ ਇਸ ਤਰੀਕੇ ਦੇ ਨਾਲ ਰੋਹ ਦਾ ਲੰਗਰ ਸਵੇਰ ਤੋਂ ਹੀ ਚੱਲ ਰਿਹਾ।
ਕੱਲਾ ਇਹ ਆਪਣਾ ਰਸ ਨਹੀਂ ਜੀ, ਇਹਦੇ ਮਾ ਆਦਾ, ਨਿੰਬੂ ਔਰ ਆਪਣਾ ਪੁਦੀਨਾ ਪਾਇਆ ਜਾਂਦਾ ਜੀ, ਐਨ ਵਧੀਆ ਬਣਾ ਕੇ ਪਿਲਾਇਆ ਜਾਂਦਾ ਜੀ। ਆਪਣਾ 13 ਤਰੀਕ ਤੇ ਇੱਥੇ ਬੈਠੇ ਜੀ ਆਪਾਂ, ਉੱਤੇ ਪਹਿਲਾਂ ਆਪਣਾ ਪ੍ਰਸ਼ਾਦੇ ਪਾਣੀ ਦਾ ਲੰਗਰ ਦਾ ਜੀ। ਜਦੋਂ ਅਸੀਂ ਦੇਖਿਆ ਵੀ ਪ੍ਰਸ਼ਾਦੇ ਪਾਣੀ ਦੇ ਲੰਗਰ ਬਹੁਤ ਹੋ ਗਏ ਜੀ ਉਰੇ, ਕਿਸੇ ਚੀਜ਼ ਦੀ ਘਾਟ ਨਹੀਂ, ਫਿਰ ਅਸੀਂ ਆਪਣਾ ਗੰਨਾ ਲੈ ਕੇ ਆਏ ਜੀ, ਉਹ ਰਸ ਪਿਲਾ ਰਹੇ ਜੀ। ਇਹ ਆਪਣਾ ਲਗਾਤਾਰ ਚੱਲੂਗਾ ਜੀ, ਲਗਾਤਾਰ ਚੱਲੂਗਾ ਜੀ, ਜਿੰਨੇ ਦਿਨ ਉਰੇ ਚੱਲੂਗਾ ਜੀ ਆਪਣਾ ਇਹ ਪ੍ਰੋਗਰਾਮ। ਉਹਦੇ ਨਾਲ ਉਹਦੇ ਬਾਅਦ ਜੇ ਬਾਈ ਚਾਂਸ delhi ਵੀ ਜਾਣਾ ਪਿਆ, delhi ਵੀ ਲੈ ਕੇ ਜਾਊਂਗੇ ਜੀ ਅਸੀਂ। ਆਪਣੇ ਪਿੰਡ ਦੇ ਬੰਦੇ ਜੀ ਇਹ ਸਾਰੇ, ਆਪਣੇ ਪਿੰਡ ਦੇ ਬੰਦੇ ਜੀ, 40 ਬੰਦੇ ਆਏ ਵੇ ਜੀ ਇਹ ਆਪਣੇ ਪਿੰਡ ਦੇ, 40 ਬੰਦੇ ਉਰੇ ਲੱਗੇ ਵੀ ਸਵੇਰ ਤੇ।
ਸ਼ੰਭੂ border ਤੇ ਜਿੱਥੇ ਕਿਸਾਨਾਂ ਨੇ ਡੇਰਾ ਲਾਇਆ ਹੋਇਆ, ਇੱਥੇ ਲੰਗਰ ਲਾਉਣ ਵਾਲਿਆਂ ਦੀ ਕੋਈ ਕਮੀ ਨਹੀਂ। ਵੱਡੀ ਗਿਣਤੀ ਦੇ ਵਿੱਚ ਪੰਜਾਬ haryana ਦੇ ਕਿਸਾਨ ਲੰਗਰ ਲਾ ਰਹੇ ਨੇ, ਇੱਥੇ ਫਰੂਟ ਪਹੁੰਚ ਰਿਹਾ। ਉੱਥੇ ਹੀ ਬਾਈ ਹੁਣਾਂ ਨੇ ਪੂਰੀ ਘਲਾੜੀ ਇੱਥੇ ਫਿੱਟ ਕਰ ਦਿੱਤੀ ਹੈ, ਵੇਲਣਾ ਲਾਤਾ ਵੱਡਾ ਜਿਹੜਾ ਟਰੈਕਟਰ ਦੇ ਨਾਲ ਚੱਲਦਾ, ਟਰੈਕਟਰ ਦੀ ਛਾਵਟ ਫਿੱਟ ਕੀਤੀ ਹੈ ਪਿੱਛੇ ਔਰ ਉਹਦੇ ਨਾਲ ਜਿਹੜਾ ਵੇਲਣਾ ਚੱਲਦਾ ਉਹਦਾ ਰੋਹ ਦਾ ਲੰਗਰ ਲਾਤਾ। ਟਰਾਲੀ ਭਰ ਕੇ ਲਿਆਏ ਸੀ ਗੰਨੇ ਦੀ ਬਾਈ ਹੁਣੀ ਔਰ ਅੱਜ ਪੂਰੀ ਟਰਾਲੀ ਖਪਾ ਦਿੱਤੀ ਹੈ ਇੱਥੇ ਇਹਨਾਂ ਨੇ। ਪੂਰਾ ਸਵੇਰ ਤੋਂ ਹੀ ਰੋਹ ਦਾ ਲੰਗਰ ਚੱਲ ਰਿਹਾ ਇਸ ਥਾਂ ਦੇ ਉੱਪਰ। ਦੇਖ ਸਕਦੇ ਹੋ ਇਹ ਤਸਵੀਰ ਤੁਸੀਂ। ਸ਼ਰਧਾ ਭਾਵਨਾ ਪੰਜਾਬ ਦੇ ਵਿੱਚ ਭਾਵੇਂ ਕੋਈ ਮੇਲੇ ਹੋਣ ਜਾਂ ਕੋਈ ਧਾਰਮਿਕ ਸਥਾਨਾਂ ਤੇ ਇਕੱਠ ਹੋਵੇ, ਉੱਥੇ ਪੰਜਾਬ ਦੇ ਲੋਕ ਦੂਰੋਂ ਦੂਰੋਂ ਪਹੁੰਚ ਕੇ ਲੰਗਰ ਲਾ ਦਿੰਦੇ ਆ ਔਰ ਉਸੇ ਤਰੀਕੇ ਦੇ ਨਾਲ ਹੁਣ ਪੰਜਾਬ ਹਰਿਆਣੇ ਦੇ border ਤੇ, ਸ਼ੰਭੂ border ਦੇ ਉੱਪਰ ਇਸ ਤਰੀਕੇ ਦੇ ਨਾਲ ਰੋਹ ਦਾ ਲੰਗਰ ਸਵੇਰ ਤੋਂ ਹੀ ਚੱਲ ਰਿਹਾ ਔਰ ਦੂਰੋਂ ਦੂਰੋਂ ਆ ਕੇ ਲੋਕ ਸਪੋਰਟ ਵੀ ਕਰ ਰਹੇ ਆ। ਦੇਖ ਸਕਦੇ ਹੋ ਇਹ ਤਸਵੀਰ ਸ਼ੰਭੂ border ਦੀ ਹੈ, ਸ਼ਰਧਾ ਭਾਵਨਾ ਦੀ ਤਸਵੀਰ ਹੈ। ਬਾਈ ਹੁਣੀ ਸਾਡੇ ਨਾਲ ਨੇ। ਬਾਈ ਜੀ, ਕੀ ਹਾਲ ਹੈ? ਠੀਕ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਧੀਆ।
ਕਿੱਥੋਂ ਆਏ ਹੋ ਬਾਈ? ਰੋਹ ਦਾ ਲੰਗਰ ਸਵੇਰ ਤੋਂ ਚਲਾ ਰੱਖਿਆ।
ਇਹ ਪਿੰਡ ਜੀ ਆਪਣਾ ਮੁੰਦੋ, ਜ਼ਿਲ੍ਹਾ ਮੋਹਾਲੀ ਜੀ, ਉੱਥੋਂ ਤੋਂ ਲੰਗਰ ਲੈ ਕੇ ਆਏ ਜੀ ਆਪਾਂ। ਆਪਣਾ 13 ਤਰੀਕ ਤੇ ਇੱਥੇ ਬੈਠੇ ਜੀ ਆਪਾਂ। ਉੱਥੇ ਪਹਿਲਾਂ ਆਪਣਾ ਪ੍ਰਸ਼ਾਦੇ ਪਾਣੀ ਦਾ ਲੰਗਰ ਦਾ ਜੀ। ਜਦੋਂ ਅਸੀਂ ਦੇਖਿਆ ਵੀ ਪ੍ਰਸ਼ਾਦੇ ਪਾਣੀ ਦੇ ਲੰਗਰ ਬਹੁਤ ਹੋ ਗਏ ਜੀ ਉਰੇ, ਕਿਸੇ ਚੀਜ਼ ਦੀ ਘਾਟ ਨਹੀਂ, ਫਿਰ ਅਸੀਂ ਆਪਣਾ ਗੰਨਾ ਲੈ ਕੇ ਆਏ ਜੀ, ਉਹ ਰਸ ਪਿਲਾ ਰਹੇ ਜੀ। ਇਹ ਆਪਣਾ ਲਗਾਤਾਰ ਚੱਲੂਗਾ ਜੀ।
ਅੱਛਾ, ਇਹ ਆਪਣਾ ਜਿਹੜਾ ਗੰਨਾ ਆਪਦੇ ਕਮਾਦ ਚੋਂ ਲੈ ਆਏ ਹੋ?
ਹਾਂਜੀ, ਆਪਣੇ ਆਪਣੇ ਕਮਾਤੇ ਜੀ। ਸਾਡੇ ਪਿੰਡ ਦਾ ਬਹੁਤ ਸੰਯੋਗ ਹੈ ਜੀ, ਸਾਰੇ ਪਿੰਡ ਦਾ ਇਕੱਠਾ ਹੋ ਕੇ ਇਹ ਲਿਆਂਦਾ ਜੀ, ਇਕੱਠਾ ਕਰਕੇ। ਹਾਂਜੀ, ਲਗਾਤਾਰ ਚੱਲੂਗਾ ਜੀ, ਜਿੰਨੇ ਦਿਨ ਉਰੇ ਚੱਲੂਗਾ ਜੀ ਆਪਣਾ ਇਹ ਪ੍ਰੋਗਰਾਮ।
ਲਗਾਤਾਰ ਚੱਲੂਗਾ?
ਉਹਦੇ ਨਾਲ ਉਹਦੇ ਬਾਅਦ ਜੇ ਬਾਈ ਚਾਂਸ delhi ਵੀ ਜਾਣਾ ਪਿਆ, delhi ਵੀ ਲੈ ਕੇ ਜਾਊਂਗੇ ਜੀ ਅਸੀਂ।
Delhi ਵੀ ਲੈ ਕੇ ਜਾਓ।
ਮੋਦੀ ਨੂੰ ਕਹਿੰਦੇ ਵੀ ਆਪਣਾ ਅੱਜ ਦੀ ਮੀਟਿੰਗ ਵਿੱਚ ਮੰਨ ਜਾ, ਆਪਣਾ ਕਿ ਇਹ ਕਾਨੂੰਨ ਨਵੇਂ ਤਾਂ ਹੈ ਨਹੀਂ, ਇਹ ਤੁਸੀਂ ਮੰਨੇ ਵੇ ਆ, ਪਹਿਲਾਂ ਮੰਨੇ ਤੇ ਜੀ ਤੁਸੀਂ ਪਹਿਲਾਂ 2 ਸਾਲ ਪਹਿਲਾਂ ਵੀ ਅਸੀਂ ਲਾਗੂ ਕਰੂੰਗੇ। ਉਹ ਲਾਗੂ ਕਰਾਉਣੇ ਖਾਤਰ ਬੈਠੇ ਜੀ ਅਸੀਂ। ਇਹ ਸਾਡੇ ਲਾਗੂ ਕਰ ਦੇਵੇ ਸਾਨੂੰ, ਅਸੀਂ ਆਪਣੇ ਘਰਾਂ ਨੂੰ ਮੁੜ ਜੂਗੇ ਜੀ, ਨਹੀਂ ਤਾਂ ਫਿਰ ਅਸੀਂ delhi ਜਾਣੇ ਤਿਆਰ ਹੈ ਜੀ। ਹਾਂਜੀ ਹਾਂ,
ਬਾਈ ਹੁਣੀ ਕਹਿੰਦੇ delhi ਜਾ ਕੇ ਵੀ ਧਰਨਾ ਲਾਉਣ ਨੂੰ ਤਿਆਰ ਆ ਅਸੀਂ। ਤਾਂ ਇਹ ਸਾਰੇ ਕੋਈ ਲੇਬਰ ਨਹੀਂ, ਸਾਰੇ ਆਪਦੇ ਹੀ ਬੰਦੇ ਲੱਗੇ ਹੋਏ ਆਪ ਮੁਹਾਰੇ।
ਆਪਣੇ ਪਿੰਡ ਦੇ ਬੰਦੇ ਜੀ ਇਹ ਸਾਰੇ, ਆਪਣੇ ਪਿੰਡ ਦੇ ਬੰਦੇ ਜੀ ਸਾਰੇ।
ਬਾਪੂ ਹੁਣੀ ਹੋ ਗਏ, ਚਾਹੇ ਬਾਈ ਹੁਣਾਂ ਨੇ ਹੱਥਾਂ 'ਚ ਦਸਤਾਨੇ ਪਾਏ ਹੋਏ ਆ।
40 ਬੰਦੇ ਆਏ ਵੇ ਜੀ ਇਹ ਆਪਣੇ ਪਿੰਡ ਦੇ, 40 ਬੰਦੇ ਉਰਾ ਲੱਗੇ ਵੀ ਸਵੇਰ ਤੇ, ਲਗਾਤਾਰ ਚੱਲ ਰਹੀ ਜੀ ਸੇਵਾ।
ਆਹ ਸਿਸਟਮ ਠੀਕ ਹੈ, ਤਕਨੀਕ ਜਿਹੜੀ ਵੈਸੇ ਹੈ ਨਾ, ਆ ਫਿੱਟ ਕੀਤੇ ਆਪ ਤਿਆਰ ਕਰਾਇਆ ਹੋਇਆ।
ਹਾਂ, ਇਹ ਥੋੜੀ ਜਿਹੀ ਛੋਟੀ ਹੈ ਜੀ, ਅਗਲੀ ਵਾਰ ਹੁਣ ਪਰਸੋਂ ਨੂੰ ਸਾਡੀ ਬੜਾ ਘਲਾੜ ਆਊਗਾ ਜੀ, ਉਹਦੇ ਵਿੱਚ ਜ਼ਿਆਦਾ ਗੰਨੇ ਲੱਗੂਗੇ ਜੀ। ਇਹ ਥੋੜਾ ਜਿਹਾ ਘੱਟ ਪੀੜ ਦਾ ਜੀ, ਉਹ ਬੜਾ ਚੱਲੂਗਾ ਜੀ, ਉਹਦੇ ਨਾਲ ਫਿਰ ਛੇਤੀ ਨਿਬੜੂ।
ਇਧਰੋਂ ਰੋਹ ਜਿਹੜੀ ਆ ਉਹ ਬੱਠਲ 'ਚ ਜਾਂਦੀ ਆ, ਥੱਲੇ ਬੱਠਲ ਜਿਹਾ ਫਿੱਟ ਕਰਿਆ ਹੋਇਆ ਉਹ ਪਰਲੇ ਬੰਨੇ, ਉਦੋਂ ਫਿਰ ਆ ਪਾਈਪ ਫਿੱਟ ਕੀਤੀ ਹੋਈ ਆ ਲੋਹੇ ਦੀ।
ਉਹਦੇ ਵਿੱਚੋਂ। ਹਾਂਜੀ ਹਾਂਜੀ, ਇੱਥੇ ਤਾਂ ਫਿਰ ਆਪਣਾ ਕੱਲਾ ਇਹ ਆਪਣਾ ਰਸ ਨਹੀਂ ਜੀ, ਇਹਦੇ ਮੈਂ ਆਦਾ, ਨਿੰਬੂ ਔਰ ਆਪਣਾ ਪੁਦੀਨਾ ਪਾਇਆ ਜਾਂਦਾ ਜੀ, ਐਨ ਵਧੀਆ ਬਣਾ ਕੇ ਪਿਲਾਇਆ ਜਾਂਦਾ ਜੀ। ਹਾਂਜੀ।
ਠੀਕ ਹੈ, ਔਰ ਇਹ ਤਸਵੀਰ ਹੈ, ਦੇਖ ਸਕਦੇ ਹੋ ਤੁਸੀਂ, ਤਾਂ ਪੂਰਾ ਮਾਹੌਲ shambhu border ਦੇ ਉੱਪਰ ਬਣਿਆ ਹੋਇਆ ਦੇਖ ਸਕਦੇ ਹੋ। ਤਾਂ ਬਾਈ ਹੁਣੀ ਕਹਿੰਦੇ ਕਿ ਲੰਗਰ ਇਸੇ ਤਰੀਕੇ ਨਾਲ ਰੋਹ ਦਾ ਚੱਲਦਾ ਰਹੂਗਾ। ਗੰਨਾ ਆਪਦੇ ਪਿੰਡ ਚੋਂ ਲਿਆਉਂਦੇ ਆ, ਤਾਂ ਪਿੰਡ ਦੇ ਹੀ ਲੋਕਾਂ ਦਾ ਕਹਿੰਦੇ ਬਹੁਤ ਸਹਿਯੋਗ ਆ। 40 ਬੰਦਿਆਂ ਦੀ ਪੂਰੀ ਟੀਮ ਲੱਗੀ ਹੋਈ ਆ ਇੱਥੇ, ਭਾਵੇਂ ਉਧਰੋਂ ਗੰਨਾ ਲਿਆਉਣ ਵਾਲੇ ਹੋਣ, ਇਧਰੋਂ ਗੰਨਾ ਪੀੜਨ ਵਾਲੇ ਹੋਣ, ਇਧਰੋਂ ਫਿਰ ਅੱਗੇ ਫਿਲਟਰ ਕਰ ਕਰਕੇ ਅੱਗੇ ਦੋ ਦੋ ਛਾਨਣੀਆਂ ਦੇ ਨਾਲ ਛਾਣ ਕੇ ਅੱਗੇ ਭਾਵੇਂ ਵਰਤਾਉਣ ਵਾਲੇ ਹੋਣ। ਤਾਂ shambhu border ਦੇ ਉੱਪਰ ਕਿਸਾਨਾਂ ਦਾ ਜੋਸ਼, ਜਜ਼ਬਾ ਤੇ ਇਹ ਸੇਵਾ ਭਾਵਨਾ ਦੀ ਤਸਵੀਰ ਹੈ। ਮੋਹਾਲੀ ਦੇ ਨੇੜੇ ਦੇ ਪਿੰਡ ਦੇ ਨੇ ਬਾਈ ਹੁਣੀ, ਔਰ ਪੂਰੇ ਪਿੰਡ ਵਾਲਿਆਂ ਨੇ ਚੜ੍ਹਦੀ ਕਲਾ ਦੀ ਤਸਵੀਰ ਦਿਖਾਈ ਹੈ। ਪੂਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਪਿੰਡ ਦੇ ਹੀ ਲੋਕਾਂ ਦਾ ਇਹ ਗੰਨਾ ਪੂਰੀ ਟਰਾਲੀ ਭਰ ਕੇ ਆਈ ਸੀ। ਔਰ ਬਾਈ ਹੁਣੀ ਕਹਿ ਰਹੇ ਕੁਝ, ਕੀ ਕਹਿ ਰਹੇ ਹੋ ਬਾਈ?
ਸ਼ੇਰੇ ਪੰਜਾਬ ਕਿਸਾਨ ਯੂਨੀਅਨ ਮੋਹਾਲੀ ਵੱਲੋਂ, ਹਾਂ, ਉਹ ਮਤਲਬ ਕਰਦੇ ਹੋ ਆਪਣਾ ਸੇਵਾ, ਜਿਹੜਾ ਲੰਗਰ ਦੀ ਸੇਵਾ ਕਰ ਰਹੇ ਆ। ਹਾਂਜੀ ਹਾਂਜੀ
ਤੁਹਾਡੇ ਪਿੰਡ ਵਾਲੇ ਗੰਨਾ ਸਾਰਾ ਕੁਝ?
ਹਾਂਜੀ ਹਾਂਜੀ, ਆ ਬਾਈ ਨਾਲ ਕਰਿਓ ਨਾ, ਇਹ ਲੈ ਕੇ ਆਏ ਹੋਏ ਆ।
ਅੱਛਾ, ਬਾਈ ਹੁਣੀ ਵੀ ਲੈ ਕੇ ਆਏ ਆ। ਬਾਈ ਹੁਣਾਂ ਨੇ ਹੱਥਾਂ ਦੇ ਦਸਤਾਨੇ ਪਾਏ ਆ, ਇਹਦੇ ਨਾਲ ਫਿਰ ਵੱਜਦੇ ਨਹੀਂ, ਕੱਖ ਨਹੀਂ ਵੱਜਦੇ ਗੰਨੇ ਦੇ। ਸੇਫਟੀ ਤਾਂ ਇਹ ਪੂਰਾ ਸਿਸਟਮ ਦੇ ਨਾਲ ਚੱਲ ਰਿਹਾ ਕੰਮ।
ਸੇਫਟੀ, ਹਾਂਜੀ ਹਾਂਜੀ।
ਬਾਈ ਹੁਣੀ ਕਹਿੰਦੇ ਕਿ ਲਗਾਤਾਰ ਡਟੇ ਰਹਾਂਗੇ, ਜਦੋਂ ਤੱਕ andolan ਖਤਮ ਨਹੀਂ ਹੁੰਦਾ ਉਦੋਂ ਤੱਕ ਇਸੇ ਤਰੀਕੇ ਦੇ ਨਾਲ ਰੋਹ ਦੀ ਸੇਵਾ ਚੱਲਦੀ ਰਹੇਗੀ। ਕੈਮਰਾ ਪਰਸਨ ਜਗਜੀਤ ਦੇ ਨਾਲ Vikram Singh, pro Punjab TV, Shambhu border.